ਜਿਹੜੀ ਟਰਾਲੀ ਹੈ ਜਿਹੜੇ ਇੱਥੇ ਖੜੀ ਹੈ ਮੰਡੀ ਦੇ ਵਿੱਚ, ਇਹਦਾ ਕੁਝ ਵੀ ਨਹੀਂ। ਹਲੇ ਤਾਂ ਅਸੀਂ ਬਹੁਤ ਜ਼ਿਆਦਾ ਟਰਾਲੀਆਂ ਇਹਦਾ ਇਕੱਲੇ ਇਕੱਲੇ ਪਿੰਡ ਚੋਂ, ਕਿਸੇ ਪਿੰਡ ਚੋਂ ਨਿਕਲ ਕੇ ਆਈਆਂ, ਤੇ ਸਾਡੇ ਦੇ ਹਲੇ ਜਥੇ ਨੇ ਤੁਰਨਾ ਹੈਗਾ ਤੇ ਉਹ ਤੇਰਾਂ ਤਰੀਕ ਨੂੰ ਅਸੀਂ ਉਡੀਕ ਰਹੇ ਹੈਗੇ। ਸਾਨੂੰ ਕਿੱਲਾਂ ਦਾ ਕੋਈ ਡਰ ਨਹੀਂ, ਕੋਈ ਮੋਦੀ ਸਰਕਾਰ ਦਾ ਕੋਈ ਡਰ ਨਹੀਂ, ਅਸੀਂ ਆਪਣੀਆਂ ਤਲੀਆਂ ਤੇ ਧਰ ਕੇ ਆਏ ਹਾਂ।
ਜਦੋਂ ਇਹ ਆਈ ਤੇ ਆ ਗਏ, ਇਹ ਨਹੀਂ ਰੁਕਣੇ ਜੀ। ਇਹਨਾਂ ਨੂੰ ਇਹ ਸ਼ੇਰ ਖੁਦ ਰਾਹ ਬਣਾਉਂਦੇ ਆ ਜੀ।
ਸਰਕਾਰ ਪੰਜਾਬ ਨੂੰ ਵੱਖਰਾ ਦੇਖਣਾ ਚਾਹੁੰਦੀ ਆ, ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕਰ ਲਈ। ਦੂਜੇ ਪਾਸੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਹਿੰਦੁਸਤਾਨ ਦੇ ਵਿੱਚ ਦੁਬਾਰਾ ਬਲੀਵ ਕਰਦੇ ਨੇ ਵੀ ਹਿੰਦੁਸਤਾਨ ਦੇ ਵਿੱਚ ਹੀ ਰਹਿਣਾ।
ਪੰਜਾਬ ਨੂੰ ਅੱਜ ਪੂਰੇ ਭਾਰਤ ਨਾਲੋਂ ਅੱਡ ਕਰ ਦਿੱਤਾ ਗਿਆ, ਚਾਰ ਚਫੇਰੇ ਇਹਦੇ ਰਾਹ ਰੋਕੇ ਗਏ ਆ। ਉਹ ਪੰਜਾਬ ਜਿਹਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਡਾ ਹਿੱਸਾ ਪਾਇਆ ਜੀ।
ਕੀ ਲੱਗਦਾ ਬੀਜੇਪੀ ਦੇ ਪੰਜਾਬ ਦੇ ਵਿੱਚ ਪੈਰ ਲੱਗ ਜਾਣ?
ਬਿਲਕੁਲ ਨਹੀਂ ਲੱਗਣਾ ਜੀ, ਬੀਜੇਪੀ ਦੇ ਪੰਜਾਬ 'ਚ ਪੈਰ ਲੱਗ ਹੀ ਨਹੀਂ ਸਕਦੇ, ਕਿਉਂਕਿ ਜਿਹੜੀ ਬੀਜੇਪੀ ਆ ਨਾ, ਇਹ ਸਿਰਫ ਇੱਕ ਈਵੀਐਮ ਦੀਆਂ ਵੋਟਾਂ ਦੇ ਨਾਲ ਜਿੱਤਦੀ ਆਈ ਆ। ਹੁਣ ਲੋਕ ਦਿਨੋਂ ਦਿਨ ਜਾਗਰੂਕ ਹੋ ਰਹੇ ਆ। ਇਹ ਉਹਨਾਂ ਨੂੰ ਡਰਾਉਣ ਡਿਆ ਜਿਹੜੇ ਖੁਦ ਡਰਾਉਂਦੇ ਆ। ਇਹਨਾਂ ਨੇ ਪੈਲੀਆਂ 'ਚ ਡਰਾਉਣੇ ਲਾਏ ਵੀ ਕਿਤੇ ਕਾਂ ਡਾਵਾਂਗੇ, ਕਿਤੇ ਇਹਨਾਂ ਨੇ ਦਬਕੇ ਜਿਹੜੇ ਆ ਮਾਰਦੇ ਆ ਵੀ ਕਿਤੇ ਕੁੱਤੇ ਡਰ ਜਾਣਗੇ। ਉਹ ਸਾਨੂੰ ਡਰਾਉਂਦਾ ਫਿਰਦਾ ਵਾ। ਉਹ ਜਿਹੜਾ ਤੂੰ ਸੀਮੈਂਟ ਪਾਇਆ ਉਹ ਤੇ ਜੰਮਣਾ ਹੀ ਨਹੀਂ, ਸਾਨੂੰ ਤਾਂ ਸਾਰਾ ਪਤਾ ਵਾ, ਉਹ ਤੇ ਜੰਮਣਾ ਨਹੀਂ, ਸਾਨੂੰ ਮੂਰਖ ਬਣਾਉਣ ਡਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਇੱਕ ਪਾਸੇ ਪੰਜਾਬ ਦਾ ਕਿਸਾਨ, ਦੂਜੇ ਪਾਸੇ ਦੇਸ਼ ਦਾ ਜਵਾਨ। ਪੰਜਾਬ ਤੇ ਹਰਿਆਣਾ ਸਰਕਾਰ ਆਪਸ ਵਿੱਚ ਜਿਹੜੇ ਕਿਸਾਨਾਂ ਦੀਆਂ ਮੰਗਾਂ ਸੀ ਉਹ ਕਿਤੇ ਨਾ ਕਿਤੇ ਨਾ ਮੰਨਦੀ ਹੋਈ ਦਿਖਾਈ ਦੇ ਰਹੀ ਆ, ਕਿਉਂਕਿ ਕਿਸਾਨਾਂ ਨੇ ਵਾਅਦਾ ਕੀਤਾ ਸੀ, ਕਿਸਾਨਾਂ ਨਾਲ ਜਿਹੜਾ ਵਾਅਦਾ ਕੀਤਾ ਗਿਆ ਸੀ ਮੋਦੀ ਸਰਕਾਰ ਵੱਲੋਂ ਉਹ ਮੰਗਾਂ ਮੰਨਣ ਦਾ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਕਈ ਸਾਲ ਬੀਤ ਜਾਣ ਦੇ ਬਾਅਦ ਵੀ ਉਹ ਮੰਗਾਂ ਜਿਉਂਦੀਆਂ ਤਿਉਂ ਨੇ। ਕਿਉਂ ਦੁਬਾਰਾ ਕਿਸਾਨਾਂ ਨੂੰ ਉਸੇ ਦਿੱਲੀ ਵੱਲ ਨੂੰ ਕੂਚ ਕਰਨਾ ਪਿਆ? ਇੱਕ ਇਤਿਹਾਸਕ ਗੱਲ ਹੋਈ ਸੀ ਵੀ ਮੋਦੀ ਸਰਕਾਰ ਜਿਹੜਾ ਕਹਿ ਦਿੰਦੀ ਆ ਪਰ ਉਹ ਪਿੱਛੇ ਨਹੀਂ ਮੁੜਦੀ, ਪਰ ਇਹਨਾਂ ਕਿਸਾਨਾਂ ਨੇ, ਦੇਸ਼ ਦੇ ਕਿਸਾਨਾਂ ਨੇ ਸਰਕਾਰ ਦੀ ਧੌਣ ਤੇ ਗੋਡਾ ਧਰ ਕੇ ਉਹ ਕਾਲੇ ਕਾਨੂੰਨ ਵਾਪਸ ਕਰਵਾਏ, ਪਰ ਉਹ ਕਾਨੂੰਨਾਂ ਨੂੰ ਹਜੇ ਫੇਰ ਲਮਕਾਉਂਦੀ ਸਰਕਾਰ ਨਜ਼ਰ ਆ ਰਹੀ ਆ। ਅੱਜ ਪੰਜਾਬ ਦਾ ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਆ। ਜਥੇਦਾਰ ਸਾਹਿਬ, ਕੀ ਨਾਮ ਆ?
ਸਿਕੰਦਰ ਸਿੰਘ ਜੀ, ਮੈਂ ਪਿੰਡ ਰਾਜਗੜ੍ਹ ਕੁੱਬੇ ਜੀ।
ਕਿਉਂ ਦੁਬਾਰਾ ਦਿੱਲੀ ਵੱਲ ਨੂੰ ਜਾਣਾ ਪਿਆ?
ਦਿੱਲੀ ਵੱਲ ਸਾਨੂੰ ਜੀ ਸਰਕਾਰ ਭੇਜ ਰਹੀ, ਅਸੀਂ ਜਾਣਾ ਨਹੀਂ ਚਾਹੁੰਦੇ ਸੀ। ਅਸੀਂ ਕਿਉਂ ਪਹਿਲਾਂ ਅਸੀਂ ਬਹੁਤ ਤੇਰਾਂ ਮਹੀਨੇ ਉੱਥੇ ਮੋਰਚਾ ਲਾ ਕੇ ਆਏ ਹਾਂ, ਆਪਣੇ ਘਰ ਬਣਾ ਲਏ ਸੀ। ਸਾਡਾ ਕੋਈ ਘਰਾਂ ਦੇ ਵਿੱਚੋਂ ਸਾਡੇ ਬੱਚੇ ਹੈ, ਸਾਡਾ ਕੋਈ ਜਾਣ ਨੂੰ ਕੋਈ ਇਕੱਲਾ, ਕੋਈ ਦੋ ਹੈ, ਪਰ ਸਾਡਾ ਜੀਅ ਨਹੀਂ ਸੀ ਕਰਦਾ। ਪਰ ਇੱਕ ਸਾਡੇ ਜਿਹੜੇ ਇਹਨੇ ਮਸਲੇ ਹੈ ਸਾਡੇ ਮੋਦੀ ਸਰਕਾਰ ਨੇ ਪੂਰੇ ਨਹੀਂ ਕਰੇ। ਉਸ ਦੇ ਵਿੱਚ ਸਾਨੂੰ ਦੁਬਾਰਾ ਇਹ ਕਾਲ ਹੈ ਪ੍ਰਧਾਨ ਵੱਲੋਂ ਆਈ ਵੀ ਪਰ ਲਾਜ਼ਮੀ ਚੱਲਣਾ ਹੈ। ਚੱਲਣਾ ਕਿ ਇਹ ਜਿਹੜੀ ਟਰਾਲੀ ਹੈ ਜਿਹੜੇ ਇੱਥੇ ਖੜੀ ਹੈ ਮੰਡੀ ਦੇ ਵਿੱਚ, ਇਹਦਾ ਕੁਝ ਵੀ ਨਹੀਂ।
ਹਲੇ ਤਾਂ ਅਸੀਂ ਬਹੁਤ ਜ਼ਿਆਦਾ ਟਰਾਲੀਆਂ ਦਾ ਇਕੱਲੇ ਇਕੱਲੇ ਪਿੰਡ ਚੋਂ, ਕਿਸੇ ਪਿੰਡ ਚੋਂ ਨਿਕਲ ਕੇ ਆਈਆਂ, ਤੇ ਸਾਡੇ ਦੇ ਹਲੇ ਜਥੇ ਨੇ ਤੁਰਨਾ ਹੈਗਾ ਤੇ ਉਹ ਤੇਰਾਂ ਤਰੀਕ ਨੂੰ ਅਸੀਂ ਉਡੀਕ ਰਹੇ ਹੈਗੇ ਵੀ ਤੇਰਾਂ ਤਰੀਕ ਨੂੰ ਕੀ ਕਰਦੀ ਹੈ ਸਰਕਾਰ। ਪਰ ਅਸੀਂ
ਪਰ ਦੂਜੇ ਪਾਸੇ ਹਰਿਆਣਾ ਸਰਕਾਰ ਨੇ ਬੜੇ ਬੰਦੋਬਸਤ ਤਕੜੇ ਕੀਤੇ ਹੋਏ,
ਬੜੇ ਜੀ, ਜਦੋਂ ਸੱਪ, ਜਿਹੜਾ ਸੱਪ ਹੁੰਦਾ ਹੈ, ਸੱਪ ਤੋਂ ਨਹੀਂ ਡਰਦਾ, ਸੱਪ ਡੰਗ ਮਾਰ ਕੇ ਉਹਦੀ ਮਰ ਜਾਂਦਾ ਹੈ। ਕਿੱਲ ਨੇ ਤਾਂ ਇੱਕ ਜ਼ਖਮ ਕਰਨਾ ਹੈ, ਜ਼ਖਮ ਫੇਰ ਵੀ ਰਾਜੀ ਹੋ ਜਾਂਦਾ। ਪਰ ਅਸੀਂ ਇਹ ਕਹਿੰਦੇ ਹਾਂ ਸਾਨੂੰ ਕਿੱਲਾਂ ਦਾ ਕੋਈ ਡਰ ਨਹੀਂ, ਕੋਈ ਮੋਦੀ ਸਰਕਾਰ ਦਾ ਕੋਈ ਡਰ ਨਹੀਂ। ਅਸੀਂ ਆਪਣੀਆਂ ਤਲੀਆਂ ਤੇ ਧਰ ਕੇ ਆਏ ਹਾਂ। ਅਸੀਂ ਅਰਦਾਸ ਕਰਕੇ ਚੱਲੇ ਹਾਂ ਗੁਰੂ ਆਪਣੇ ਤਲਵੰਡੀ ਦਮਦਮਾ ਸਾਹਿਬ ਤੋਂ ਵੀ ਅਸੀਂ ਆ ਮੰਗਾਂ ਮਨਾ ਕੇ ਤੁਰਨਾ ਜਾਂ ਅਸੀਂ ਵਾਪਸ ਨਹੀਂ ਆਉਣਾ।
ਕਿਉਂਕਿ ਪਿਛਲੀ ਵਾਰ ਵੀ ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦ ਹੋ ਗਏ, ਉਹਨਾਂ ਦੇ ਮੁਆਵਜ਼ੇ ਵੀ ਹਜੇ ਤੱਕ ਨਹੀਂ ਮਿਲੇ।
ਨਹੀਂ ਮਿਲੇ।
ਦੁਬਾਰੇ ਫੇਰ ਤਿਆਰੀ ਹੋ ਗਈ ਦਿੱਲੀ।
ਹਾਂਜੀ, ਉਸ ਉਹਨਾਂ ਦੇ ਖਾਤਰ ਜੀ, ਉਹਨਾਂ ਨੂੰ ਮੁਆਵਜ਼ੇ ਨਹੀਂ ਮਿਲੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਤੇ ਉਹਨਾਂ ਦੇ ਜਿਹੜੇ ਸਾਡੇ ਪਰਚੇ ਬਣੇ ਆ ਕਿਸਾਨਾਂ ਤੇ, ਉਹ ਵੀ ਰੱਦ ਨਹੀਂ ਕਰੇ ਗਏ। ਸਾਡੇ ਨਾਲ ਕੁਛ ਵੀ ਮੰਗਾਂ ਨਹੀਂ ਪੂਰੀਆਂ ਕਰੀਆਂ, ਸਾਨੂੰ ਇੱਕ ਬਣਾ ਕੇ ਤੋਰਿਆ ਸੀ ਤੇ ਉਸ ਕਰਕੇ ਅਸੀਂ ਦੁਬਾਰਾ ਫੇਰ ਜਾ ਰਹੇ ਹਾਂ।
ਸਾਡੇ ਨਾਲ ਹੋਰ ਵੀ ਆਗੂ ਉਰੇ ਜੁੜੇ ਹੋਏ ਨੇ। ਬਾਈ ਜੀ, ਕੀ ਨਾਮ?
ਮਲਕੀਤ ਸਿੰਘ ਸਰਪੰਚ, ਪਿੰਡ ਸ਼ਾਮ ਨਗਰ ਜੀ, ਹਲਕਾ ਮਜੀਠਾ, ਅੰਮ੍ਰਿਤਸਰ ਜ਼ਿਲ੍ਹਾ ਜੀ।
ਕੀ ਲੱਗਦਾ ਵੀ ਸਰਕਾਰ ਕਿਤੇ ਨਾ ਕਿਤੇ ਝੁਕਦੀ ਨਜ਼ਰ ਨਹੀਂ ਆ ਰਹੀ, ਸਰਕਾਰ ਬੰਦੋਬਸਤ ਤਕੜੇ ਕੀਤੀ ਜਾ ਰਹੀ?
ਵੇਖੋ ਜੀ, ਸੱਪ ਮਰ ਜਾਂਦਾ ਪਰ ਉਹਦੀ ਜਿਹੜੀ ਉਹ ਵਿਸ ਆ ਨਾ ਜੀ, ਉਹ ਨਹੀਂ ਜਾਂਦੀ। ਉਹਦੇ ਕੰਮ ਸਿਰੇ ਤੇ ਆ ਜੀ। ਜਿੱਦਾਂ ਆਪ ਜੀ ਨੇ ਗੱਲ ਕੀਤੀ ਕਿ ਉੱਥੇ ਵੱਡੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ, ਪਰ ਇਹ ਜਿਹੜੇ ਵਹਿਣ ਨੇ, ਜਿਹੜੇ ਅਣਖਾਂ ਦੇ ਵਹਿਣ ਨੇ ਜਿਹੜੇ, ਇਹ ਕਦੀ ਰੁਕੇ ਆ ਜੀ ਇਹੋ ਜਿਹੀਆਂ ਰੋਕਾਂ ਨਾਲ? ਇਹਨਾਂ ਦਾ ਜਿਹੜਾ ਇਤਿਹਾਸ, ਇਹਨਾਂ ਦਾ ਵਿਰਸਾ, ਜਿੱਦਾਂ ਸਾਡੇ ਬਜ਼ੁਰਗਾਂ ਗੱਲ ਕੀਤੀ ਵੀ ਇਹ ਸੁਰੰਗਾਂ ਪੁੱਟ ਕੇ ਨਿਕਲ ਜਾਂਦੇ ਨੇ, ਤੇ ਕਿੱਦਾਂ ਰੋਕ ਲੈਣਗੇ ਇਹਨਾਂ ਨੂੰ ਜੀ? ਇਹ ਭਾਵੇਂ ਜਿੰਨੇ ਮਰਜ਼ੀ ਕਿੱਲ, ਜਿੰਨੀ ਮਰਜ਼ੀ ਬੈਰੀਕੇਡਿੰਗ ਕਰ ਲੈਣ, ਜੋ ਮਰਜ਼ੀ ਕਰ ਲੈਣ, ਜਦੋਂ ਇਹ ਆਈ ਤੇ ਆ ਗਏ, ਇਹ ਨਹੀਂ ਰੁਕਣੇ ਜੀ। ਇਹਨਾਂ ਨੂੰ ਇਹ ਸ਼ੇਰ ਖੁਦ ਰਾਹ ਬਣਾਉਂਦੇ ਆ ਜੀ। ਸ਼ੇਰਾਂ ਨੂੰ ਰਾਹ ਕਦੀ ਕਿਸੇ ਨੇ ਬਣਾ ਕੇ ਨਹੀਂ ਦਿੱਤੇ ਵੀ ਤੂੰ ਸ਼ੇਰਾ ਐਂ ਦੀ ਲੰਘਣਾ। ਇਹਨਾਂ ਨੇ ਖੁਦ ਤੈਅ ਕਰਨੇ ਉਹ ਰਾਹ, ਜਿੰਨੇ ਮਰਜ਼ੀ ਰੋਕ ਲੈਣ, ਜੋ ਮਰਜ਼ੀ ਕਰ ਲੈਣ, ਪਰ ਇਹ ਸ਼ੇਰ ਛਾਲਾਂ ਮਾਰਦੇ ਜਾਣਗੇ ਜੀ, ਆਪਣੇ ਹੱਕਾਂ ਲਈ ਜਾਣਗੇ ਜੀ।
ਕਿਉਂਕਿ ਇੱਕ ਪਾਸੇ ਸਰਕਾਰ ਪੰਜਾਬ ਨੂੰ ਵੱਖਰਾ ਦੇਖਣਾ ਚਾਹੁੰਦੀ ਆ, ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕਰ ਲਈ, ਦੂਜੇ ਪਾਸੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਹਿੰਦੁਸਤਾਨ ਦੇ ਵਿੱਚ ਦੁਬਾਰਾ ਬਲੀਵ ਕਰਦੇ ਨੇ ਵੀ ਹਿੰਦੁਸਤਾਨ ਦੇ ਵਿੱਚ ਹੀ ਰਹਿਣਾ।
ਕਿੱਡੀ ਮਾੜੀ ਗੱਲ ਹੈ ਛੋਟੇ ਵੀਰੇ, ਵੇਖੋ ਜੀ, ਪੰਜਾਬ ਨੂੰ ਅੱਜ ਪੂਰੇ ਭਾਰਤ ਨਾਲੋਂ ਅੱਡ ਕਰ ਦਿੱਤਾ ਗਿਆ, ਚਾਰ ਚਫੇਰੇ ਇਹਦੇ ਰਾਹ ਰੋਕੇ ਗਏ ਆ। ਉਹ ਪੰਜਾਬ ਜਿਹਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਡਾ ਹਿੱਸਾ ਪਾਇਆ ਜੀ, ਨੜਿਨਵੇਂ ਪਰਸੈਂਟ ਜੇ ਕੁਰਬਾਨੀਆਂ ਦੀ ਗੱਲ ਕਰੀਏ ਉਹ ਪੰਜਾਬ 'ਚ ਹੋਈਆਂ ਜੇ, ਫਾਂਸੀਆਂ ਦੇ ਫੰਦੇ, ਕਾਲੇ ਪਾਣੀ ਦੀਆਂ ਜੇਲ੍ਹਾਂ, ਜਿੰਨੀਆਂ ਵੀ ਕੁਰਬਾਨੀਆਂ ਹੋਈਆਂ ਸਭ ਤੋਂ ਵੱਧ ਪੰਜਾਬੀਆਂ ਨੇ ਕੀਤੀਆਂ ਜੀ। ਤੇ ਅੱਜ ਉਸੇ ਪੰਜਾਬ ਨਾਲ ਸੈਂਟਰ ਦੀ ਸਰਕਾਰ ਕਿਹੜਾ ਰਵੱਈਆ ਅਖਤਿਆਰ ਕਰਕੇ ਬੈਠੀ ਆ ਜੀ? ਇਹ ਹਾਕਮਾਂ ਨੂੰ ਸੋਚਣਾ ਚਾਹੀਦਾ, ਕੱਲਾ ਦੇਸ਼ ਆਜ਼ਾਦੀ ਲਈ ਨਹੀਂ, ਜਦੋਂ ਜਦੋਂ ਵੀ ਜਦੋਂ ਜਦੋਂ ਵੀ ਦੇਸ਼ ਨੂੰ ਲੋੜ ਪਈ, ਜੰਗਾਂ ਹੋਈਆਂ ਬਾਅਦ ਚ, ਉਦੋਂ ਵੀ ਪੰਜਾਬ ਦੇ ਪੁੱਤ ਜਿਹੜੇ ਉਹ ਬਾਰਡਰਾਂ ਦੇ, ਅੱਜ ਵੀ ਪੰਜਾਬ ਦੇ ਪੁੱਤ ਬਾਰਡਰਾਂ ਦੇ ਉੱਤੇ ਡਟ ਕੇ ਖੜੇ ਨੇ। ਪਰ ਅੱਜ ਹਾਕਮ, ਉਹਨਾਂ ਦੀ ਨੀਅਤ ਵੇਖੋ, ਉਹਨਾਂ ਦੀ ਸੋਚ ਵੇਖੋ, ਕਿਸਾਨ ਤੇ ਜਵਾਨ ਨੂੰ ਆਹਮੋ ਸਾਹਮਣੇ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਜਿਹੜਾ ਮੀਡੀਆ ਵਾ, ਤੀਜਾ ਥੰਮ ਗਿਣਿਆ ਜਾਂਦਾ ਨਾ ਲੋਕਤੰਤਰ ਦਾ ਜੀ, ਉਹਦੇ ਨਾਲ ਕੀ ਹੋ ਰਿਹਾ? ਚੌਥਾ ਥੰਮ ਜੀ, ਉਹਦੇ ਨਾਲ ਕੀ ਹੋ ਰਿਹਾ ਜੀ? ਉਹਨੂੰ ਉੱਥੇ ਧੱਕੇ ਵੱਜ ਰਹੇ ਉੱਤੇ। ਤੇ ਫਿਰ ਇਹ ਕਰਕੇ ਆਮ ਜਨਤਾ ਨੂੰ ਮੈਂ ਬੇਨਤੀ ਕਰਨੀ ਚਾਹਾਂਗਾ ਵੀ ਸੋਚ ਲੈਣਾ ਚਾਹੀਦਾ ਕਿ ਅੱਜ ਦਾ ਹਾਕਮ ਕਿਹੜੀਆਂ ਗੱਲਾਂ ਦੇ ਉਤਰਿਆ ਤੇ ਸਾਨੂੰ ਕਿਹੜੇ ਪਾਸੇ ਚੱਲਣਾ ਚਾਹੀਦਾ, ਸਾਨੂੰ ਕਿਹੜੇ ਪਾਸੇ ਸਾਥ ਦੇਣਾ ਚਾਹੀਦਾ ਜੀ।
ਇੱਕ ਪਾਸੇ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਤਰਲੋ ਮੱਛੀ ਹੋ ਰਹੀ ਆ, ਦੂਜੇ ਪਾਸੇ ਕਿਸਾਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ। ਕੀ ਲੱਗਦਾ ਬੀਜੇਪੀ ਦੇ ਪੰਜਾਬ ਦੇ ਵਿੱਚ ਪੈਰ ਲੱਗ ਜਾਣਗੇ?
ਬਿਲਕੁਲ ਨਹੀਂ ਲੱਗਣਾ ਜੀ, ਬੀਜੇਪੀ ਦੇ ਪੰਜਾਬ 'ਚ ਪੈਰ ਲੱਗ ਹੀ ਨਹੀਂ ਸਕਦੇ, ਕਿਉਂਕਿ ਜਿਹੜੀ ਬੀਜੇਪੀ ਆ ਨਾ, ਇਹ ਸਿਰਫ ਇੱਕ ਈਵੀਐਮ ਦੀਆਂ ਵੋਟਾਂ ਦੇ ਨਾਲ ਜਿੱਤਦੀ ਆਈ ਆ। ਹੁਣ ਲੋਕ ਦਿਨੋਂ ਦਿਨ ਜਾਗਰੂਕ ਹੋ ਰਹੇ ਆ, ਤੇ ਜੇ ਜਿਹੜਾ ਸਾਡੇ ਦੇਸ਼ ਦਾ ਹਾਕਮ ਆ ਮੋਦੀ ਸਾਹਿਬ ਇਹ ਵੇਖਣਾ ਚਾਹੁੰਦਾ ਵਾ ਵੀ ਅਸੀਂ ਕਿੰਨੀਆਂ ਕੰਧਾਂ ਟੱਪ ਸਕਦੇ ਆ, ਤੇ ਇਹਨੂੰ ਇੱਥੋਂ ਦੱਸਣਾ ਚਾਹੁੰਦੇ ਆ ਵੀ ਰੁਜ਼ਗਾਰ ਦੀ ਭਾਲ ਦੇ ਵਿੱਚ ਮੈਕਸੀਕੋ ਦੀਆਂ ਟੱਪਾਂ ਪੰਜਾਬ ਦੇ ਲੋਕਾਂ ਨੇ ਟੱਪੀਆਂ, ਉੱਥੋਂ ਦੀਆਂ ਕੰਧਾਂ ਜਿਹੜੀਆਂ ਵਾ, ਜਿਹਦੀ ਸਭ ਤੋਂ ਪਾਵਰਫੁਲ ਅਮਰੀਕਾ ਨੂੰ ਗਿਣਦੇ ਆ, ਉਹਦੇ ਵਿੱਚ ਜਾ ਕੇ ਦਾਖਲ ਹੋ ਜਾਂਦੇ ਆ ਆਪਣੇ ਰੁਜ਼ਗਾਰ ਦੀ ਖਾਤਰ। ਤੇ ਫਿਰ ਜੇ ਇਹਨਾਂ ਨੂੰ ਇੰਨਾ ਜ਼ਿਆਦਾ ਵਿੱਚੋਂ ਲੰਘ ਕੇ ਜਿਹੜਾ ਵਾ ਜੰਗਲਾਂ ਦੇ ਵਿੱਚੋਂ ਦੀ ਲੰਘ ਕੇ ਜਾਂਦੇ ਆ, ਜਿੱਥੇ ਇਹਨਾਂ ਨੂੰ ਐ ਪਤਾ ਵੀ ਪਤਾ ਨਹੀਂ ਵਾਪਸ ਮੁੜਿਆ ਜਾਣਾ ਕਿ ਨਹੀਂ, ਇਹ ਤੇ ਇਹਨਾਂ ਨੂੰ ਪਤਾ ਵਾ ਵੀ ਕੋਈ ਗੱਲ ਨਹੀਂ, ਇੱਥੇ ਨਾਲ ਸਾਡੇ ਪਿਓ, ਭਾਈ, ਪੁੱਤ, ਭਤੀਜੇ ਸਾਰੇ ਨਾਲ ਵਾ। ਤੇ ਫਿਰ ਇਹ ਕਿਤੇ ਕਿੱਡੀਆ ਕੁ ਵੱਡਾ ਕੰਧਾਂ, ਇਹਨਾਂ ਕੰਧਾਂ ਵੀ ਤੁਹਾਡੇ ਸਾਹਮਣੇ ਭੰਨੀਆਂ ਵਾ, ਇਹਨਾਂ ਉਹਦੇ ਬੈਰੀਕੇਡ ਵੀ ਪੁੱਟਣੇ। ਇੱਕ ਹੋਰ ਗੱਲ, ਇਹ ਉਹਨਾਂ ਨੂੰ ਡਰਾਉਂਦੇ ਆ ਜਿਹੜੇ ਖੁਦ ਡਰਾਉਂਦੇ ਆ। ਇਹਨਾਂ ਨੇ ਪੈਲੀਆਂ 'ਚ ਡਰਾਉਣੇ ਲਾਏ ਵੀ ਕਿਤੇ ਕਾਂ ਡਾਵਾਂਗੇ, ਕਿਤੇ ਇਹਨਾਂ ਨੇ ਦਬਕੇ ਜਿਹੜੇ ਆ ਮਾਰਦੇ ਆ ਵੀ ਕਿਤੇ ਕੁੱਤੇ ਡਰ ਜਾਣਗੇ। ਉਹ ਸਾਨੂੰ ਡਰਾਉਂਦਾ ਫਿਰਦਾ ਵਾ। ਉਹ ਜਿਹੜਾ ਤੂੰ ਸੀਮੈਂਟ ਪਾਇਆ ਉਹ ਤੇ ਜੰਮਣਾ ਹੀ ਨਹੀਂ, ਸਾਨੂੰ ਤਾਂ ਸਾਰਾ ਪਤਾ ਵਾ, ਉਹ ਤੇ ਜੰਮਣਾ ਨਹੀਂ, ਸਾਨੂੰ ਮੂਰਖ ਬਣਾਉਣ ਡਿਆ। ਜਿਹੜੀਆਂ ਕੰਧਾਂ ਵਾ ਉਹਨਾਂ ਉੱਤੇ ਇਹਨਾਂ ਨੇ ਰੋਟੀਆਂ ਲਾਉਣੀਆਂ, ਜਾ ਕੇ ਵੇਖਿਓ ਇਹਨਾਂ ਨੇ ਟਰੈਕਟਰਾਂ 'ਚ ਰੱਖ ਕੇ ਖੜਨੀਆਂ ਵੀ ਇਹਦੀਆਂ ਕੰਧਾਂ ਬਣਾਵਾਂਗੇ ਜਾ ਕੇ ਅਗਲੇ ਪਾਸੇ ਆਪ। ਉਹ ਉਹ ਜਿਹੜੀ ਗੱਲ ਵਾ ਉਹ ਡਰਾਉਣਾ ਕਿਸੇ ਹੋਰ ਨੂੰ ਦਵੇ, ਇਹਨਾਂ ਨੇ ਡਰਾਉਣੇ ਪੈਲੀਆਂ 'ਚ ਉਹੋ ਜਿਹੇ ਟੰਗੇ ਆ। ਜੇ ਮੋਦੀ ਸਾਹਿਬ ਸੱਚਮੁੱਚ ਤੇਰੇ ਮਨ 'ਚ ਇਹ ਆ ਵੀ ਮੈਂ ਸਰਕਾਰਾਂ ਬਣਾਉਣੀਆਂ ਹਰ ਸੂਬੇ ਦੇ ਵਿੱਚ, ਮੈਂ ਭਾਰਤ ਨੂੰ ਇੱਕ ਨੰਬਰ ਤੇ ਖੜਨਾ ਚਾਹੁੰਦਾ ਵਾਂ, ਤੇ ਫਿਰ ਤੂੰ ਪ੍ਰਭੂ ਰਾਮ ਦੇ ਨਾਮ ਤੇ ਲੁੱਟ ਨਹੀਂ ਹੋ ਸਕਦਾ ਲੋਕਾਂ ਨੂੰ। ਲੋਕ ਜਾਗਰੂਕ ਹੋ ਗਏ ਆ, ਲੋਕ ਇਹ ਗੱਲ ਸਮਝਦੇ ਆ ਵੀ ਤੇਰੀ ਕੋਈ ਨੀਤੀ ਹੋਰ ਵਾ ਤੇ ਤੇਰੇ ਅੰਦਰ ਦੇ ਜਿਹੜੇ ਯਾਰ ਅੰਬਾਨੀ ਅਡਾਨੀ ਉਹਨਾਂ ਦੀ ਨੀਤੀ ਕੁਝ ਹੋਰ ਵਾ। ਸਾਡੀਆਂ ਪਿੰਡਾਂ ਦੀਆਂ ਸਾਰੀਆਂ ਸੜਕਾਂ ਟੁੱਟ ਗਈਆਂ ਤੇ ਸਾਡੇ ਜਿੰਨੇ ਵੀ ਇੱਥੇ ਵੱਡੇ ਹਾਈਵੇ ਆ ਉਹ ਸਾਰੇ ਬਣ ਰਹੇ ਆ, ਜਿਨ੍ਹਾਂ ਦੇ ਉੱਤੇ ਤਿੰਨ ਗੁਣਾ ਵੱਧ ਮੁੱਲ ਜਿਹੜਾ ਵਾ ਤੁਸੀਂ ਕਿਸਾਨਾਂ ਨੂੰ ਦੇ ਰਹੇ ਜੇ। ਕਾਰਨ ਕੀ ਆ ਵੀ ਤੁਹਾਨੂੰ ਇਹ ਗੱਲ ਦੀ ਸਮਝ ਆ ਵੀ ਜਿੱਡਾ ਕਿਸਾਨ ਕਮਜ਼ੋਰ ਹੋ ਜਾਊਗਾ, ਜਿੱਡਾ ਕਿਸਾਨ ਕਰਜ਼ਾਈ ਹੋ ਜਾਊਗਾ, ਓਡੀ ਛੇਤੀ ਇਹ ਜ਼ਮੀਨ ਵੇਚੂਗਾ। ਥੋੜ੍ਹਾ ਜਿਹਾ ਵੱਧ ਮੁੱਲ ਦਓ ਤੇ ਉਸੇ ਵੇਲੇ ਡਿੱਗ ਪੈਣਗੇ। ਇਹ ਹਾਲਤ ਦੇ ਤਹਿਤ ਤੁਸੀਂ ਸਾਡੇ ਕੋਲ ਸਭ ਕੁਝ ਕਰਾ ਰਹੇ ਜੇ, ਪਰ ਜਿਹੜਾ ਨੌਜਵਾਨ ਹੈ ਸਾਡਾ ਪੜ੍ਹਿਆ ਲਿਖਿਆ ਵਾ, ਦਿਨੋਂ ਦਿਨ ਸਮਝ ਰਿਹਾ ਵਾ, ਇਹਨਾਂ ਤੁਹਾਡੀਆਂ ਚਾਲਾਂ 'ਚ ਨਹੀਂ ਜੇ ਆਉਣਾ। ਇਹਨਾਂ ਨੇ ਲੋਕਾਂ ਨੂੰ ਵੀ ਜਗਾ ਦੇਣਾ ਵਾ ਵੀ ਇਹਨਾਂ ਤੋਂ ਬਚੋ, ਨਹੀਂ ਤੇ ਆਉਣ ਵਾਲਾ ਭਵਿੱਖ ਤੁਹਾਡਾ ਖਤਮ ਜੇ। ਇਸ ਕਰਕੇ ਮੋਦੀ ਸਾਹਿਬ ਜਿਹੜਾ ਕੰਧਾਂ ਕੱਢਦਾ ਨਾ, ਉਹ ਸਾਡੇ ਕਰਕੇ ਨਹੀਂ ਕੱਢਦਾ, ਉਹ ਇਸ ਕਰਕੇ ਕੱਢਦਾ ਵਾ ਵੀ ਜੇ ਹਰਿਆਣੇ ਵਾਲਿਆਂ ਨੂੰ ਉਹਨਾਂ ਜਗਾਤਾ ਗਾ, ਯੂਪੀ ਨੂੰ ਜਗਾਤਾ, ਰਾਜਸਥਾਨ ਨੂੰ, ਤੇ ਮੋਦੀ ਸਾਹਿਬ ਦਾ ਕੀ ਬਣੂਗਾ? ਕੰਧਾਂ ਆਪਣੇ ਡਰ ਚੋਂ ਕੱਢਦਾ ਫਿਰਦਾ, ਸਾਡੇ ਕਰਕੇ ਨਹੀਂ ਕੱਢਦਾ।
ਕੀ ਕਿਹੋ ਜਿਹੀਆਂ ਤਿਆਰੀਆਂ ਨੇ? ਕਿਉਂਕਿ ਸਰਕਾਰ ਇੱਕ ਪਾਸੇ ਪੱਬਾਂ ਭਾਰ ਹੋਈ ਪਈ ਆ, ਦੂਜੇ ਪਾਸੇ ਮੀਟਿੰਗਾਂ ਵੀ ਕਰ ਰਹੇ ਨੇ, ਪਰ ਕਿਸਾਨਾਂ ਦੀਆਂ ਤਿਆਰੀਆਂ ਕਿਹੋ?
ਮੀਟਿੰਗਾਂ ਸਰਕਾਰ ਦੀਆਂ ਐ ਹੁੰਦੀਆਂ ਜਿਸ ਤਰ੍ਹਾਂ ਭਾਨੇ ਸਿੱਧੂ ਨੂੰ ਛੱਡਣ ਵੇਲੇ ਕੀਤੀਆਂ, ਉਹ ਮੀਟਿੰਗ ਵਾ, ਕਿੱਥੇ ਗਈ ਉਹ ਮੀਟਿੰਗ? ਇਹ ਸਰਕਾਰ ਦੇ ਲੋਲੀਪੋਪ ਵਾ, ਇਹ ਲੋਕ ਨਹੀਂ ਮੰਨਦੇ ਉਹ ਗੱਲ ਨੂੰ। ਇਹ ਕਹਿੰਦੇ ਸਾਡੇ ਪੇਟ ਪੱਲੇ ਪਾਓ।
ਅਸੀਂ ਦਸ ਦਿਨ ਜਿਹੜਾ ਆਪਣਾ ਦੁੱਧ ਚੋਂਦੇ ਰਹਿੰਦੇ ਆ, ਦਸ ਦਿਨਾਂ ਬਾਅਦੋਂ ਅਸੀਂ ਜਾ ਕੇ ਪੁੱਛਦੇ ਵੀ ਸਾਡਾ ਭਾਅ ਕੀ ਲੱਗਾ ਯਾਰ, ਸਾਡਾ ਐਡਾ ਮੰਦਾ ਹਾਲ ਹੋਇਆ ਪਿਆ ਵਾ। ਅਸੀਂ ਸਾਰੀ ਫਸਲ ਬਾਜ਼ਾਰ ਦੇ ਵਿੱਚ ਸੁੱਟ ਕੇ ਫਿਰ ਪੁੱਛਦੇ ਸਾਡਾ ਭਾਅ ਕੀ ਲੱਗਣਾ ਯਾਰ। ਐਤਕੀ ਪਹਿਲੀ ਵਾਰੀ ਸਾਡੇ ਬਾਸਮਤੀ ਦੇ ਭਾਅ ਲੱਗੇ ਤੇ ਲੋਕਾਂ ਦੇ ਮੂੰਹਾਂ ਦੇ ਰੰਗ ਆ ਗਏ। ਇੱਕ ਪਾਸੇ ਜਿਹੜਾ ਇਹ ਆ ਸਵਾਮੀਨਾਥਨ ਨੂੰ ਭਾਰਤ ਰਤਨ ਦੇਣ ਦੀ ਗੱਲ ਕਰਦੇ ਆ ਤੇ ਦੂਜੇ ਪਾਸੇ ਆ ਕਿਸਾਨ ਕਹਿੰਦੇ ਵੀ ਉਹਦੀ ਬਣਾਈ ਰਿਪੋਰਟ ਲਾਗੂ ਕਰ ਦਿਓ, ਇਹਨੂੰ ਕੋਈ ਜਾਣਨ ਵਾਲਾ ਨਹੀਂ ਇੱਥੇ ਹੈਗਾ। ਇਹ ਕੀ ਚਲਾਕੀਆਂ ਖੇਡਦੇ ਆ ਲੋਕ? ਮੀਟਿੰਗਾਂ ਨਾਲ ਨਹੀਂ ਮੰਨਣਗੇ। ਇਹਨਾਂ ਦੀ ਝੋਲੀ 'ਚ ਕੀ ਪੈਂਦਾ ਵਾ? ਜੋ ਝੋਲੀ 'ਚ ਪਾਓਗੇ ਉਹਦੇ ਨਾਲ ਇਹ ਜਿਹੜੇ ਮੰਨਣਗੇ, ਫਿਰ ਮੁੜਨਗੇ। ਨੀਤੀਆਂ ਜਿਹੜੀਆਂ ਵਾ ਉਹ ਮੀਟਿੰਗਾਂ ਵਾਲੀਆਂ ਲੋਲੀਪੋਪ ਆ, ਇਹਨਾਂ ਤੇ ਨਹੀਂ ਇਹ ਮੰਨਦੇ।
ਕਿਉਂਕਿ ਲੋਲੀਪੋਪ ਨਾਲ ਕਦੇ ਵੀ ਨਹੀਂ ਢਿੱਡ ਭਰਦਾ ਕਿਸਾਨਾਂ ਦਾ ਕਹਿਣਾ। ਅਸੀਂ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਦਿੱਲੀ ਤੋਂ ਵਾਪਸ ਨਹੀਂ ਆਵਾਂਗੇ। ਹੁਣ ਉਰੇ ਅਸੀਂ ਖੜ੍ਹੇ ਹਾਂ ਆਪਣੇ ਮਹਿਲਾ ਚੌਂਕ ਮੰਡੀ ਦੇ ਵਿੱਚ, ਜਿੱਥੇ ਸੈਂਕੜਿਆਂ ਦੇ ਗਿਣਤੀ ਵਿੱਚ ਟਰੈਕਟਰ ਇਕੱਠੇ ਹੋ ਗਏ। ਨੌਜਵਾਨਾਂ ਦਾ ਜਿਹੜਾ ਜੋਸ਼ ਆ ਉਹ ਦੇਖਿਆ ਬਣਦਾ। ਪਲ ਪਲ ਦੀ ਅਪਡੇਟ ਲਈ ਦੇਖ ਰਹੇ ਹੋ D five channel Punjabi, Iqbal Singh Phagguwala, Mehlan Chowk.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।